ਚਲੋ خیر ਮੈਂ ਤੁਹਾਡੀ ਜਿਹੜੀ ਗੱਲ ਕਹੀ ਸੀ ਨਾ ਵੀ ਅੱਜ ਤੱਕ ਗੱਲ ਨਹੀਂ ਕੀਤੀ ਕਹਿੰਦੇ ਨਾ ਵੀ ਇੱਕ ਵਾਰੀ ਇੱਕ ਰਸ਼ੀਆ ਦਾ ਡਾਕਟਰ ਕਹਿੰਦਾ ਜੀ ਕਹਿੰਦਾ ਵੀ ਸਾਡੇ ਦੇਸ਼ ਦੇ ਵਿੱਚ ਤਕਨੀਕ ਇੰਨੀ ਕੁ ਕਮਾਲ ਦੀ ਆ ਹੂੰ ਵੀ ਅਸੀਂ ਇੱਕ ਬੰਦੇ ਦਾ ਗੁਰਦਾ ਕੱਢਿਆ ਹੂੰ ਦੂਜੇ ਦੇ ਪਤਾ ਤੇ ਹਫਤੇ ਬਾਅਦ ਉਹ ਬੰਦਾ 9 ਬਰ 9 ਹੋ ਕੇ ਤੇ ਨੌਕਰੀ ਲੱਭਣ ਲੱਗ ਪਿਆ ਵਾਹ ਦੂਜਾ ਕਹਿੰਦਾ ਲੈ ਇਹ ਤਾਂ ਕੁਝ ਵੀ ਨਹੀਂ ਮੈਂ ਅਮਰੀਕਾ ਦਾ ਬਹੁਤ ਮਸ਼ਹੂਰ ਡਾਕਟਰ ਹਾਂ ਸਾਡੇ ਦੇਸ਼ ਦੇ ਵਿੱਚ ਇੰਨੀ ਕਮਾਲ ਦੀ ਤਰੱਕੀ ਆ ਵੀ ਅਸੀਂ ਇੱਕ ਬੰਦੇ ਦਾ ਦਿਲ ਕੱਢਿਆ ਦੂਜੇ ਦੇ ਪਤਾ ਹੂੰ ਉਹ ਤਿੰਨਾਂ ਕੰਡਣਾ ਬਾਅਦ ਹੀ 9 ਨਵੰਬਰ 9 ਹੋ ਗਿਆ ਤੇ ਉਹ ਨੌਕਰੀ ਲੱਭਣ ਲੱਗ ਪਿਆ। ਕੀ ਬਾਤ ਹੈ? ਤੀਜਾ ਸੀਗਾ ਕੋਈ ਜਾਪਾਨ ਦਾ। ਹੂੰ ਉਹ ਕਹਿੰਦਾ ਇਹ ਤਾਂ ਕੱਖ ਵੀ ਨਹੀਂ। ਹੂੰ ਸਾਡੇ ਦੇਸ਼ ਦੇ ਵਿੱਚ ਅਸੀਂ ਇੱਕ ਬੰਦੇ ਦਾ ਖੋਪੜਾ ਖੋਲਿਆ। ਹੂੰ ਉਹਦੇ ਵਿੱਚ ਜੋ ਵੀ ਹੁੰਦੀਆਂ ਛੋਟਕੇ ਮੋਟਕੇ ਨਾੜਾਂ ਸਾਰੀਆਂ ਅਸੀਂ ਬਦਲੀਆਂ। ਹੂੰ ਤੇ ਫਿਰ ਉਹ ਦੂਜੇ ਦਿਨੀ ਬੰਦਾ 9 ਨਵੰਬਰ 9 ਹੋ ਗਿਆ। ਹੂੰ ਤੇ ਫਿਰ ਉਹ ਨੌਕਰੀ ਲੱਭਣ ਲੱਗ ਪਿਆ। ਫਿਰ ਆ ਗਈ ਵਾਰੀ ਭਾਰਤ ਦੇ ਡਾਕਟਰ ਦੀ। ਚੱਲੋ। ਕਹਿੰਦਾ ਵੀ ਤੁਸੀਂ ਤਾਂ ਕੱਖ ਵੀ ਨਹੀਂ ਜੀਰੂਆਂ ਕਾਟਾ ਫੇਰਦਾ ਮੈਂ ਤੁਹਾਡੇ ਸਾਰਿਆਂ ਦੇ ਉੱਤੇ। ਉਹ ਕਹਿੰਦੇ ਉਹ ਕਿਵੇਂ? ਕਹਿੰਦੇ ਵੀ ਅਸੀਂ ਸਾਡੇ ਹਰ ਵਾਰੀ ਪਹਿਲਾਂ ਇੱਕ ਬੰਦਾ ਚੁਣਿਆ ਉਹਨੂੰ ਪ੍ਰਧਾਨ ਮੰਤਰੀ ਬਣਾਇਆ ਨਾ ਉਹਦੇ ਦਿਮਾਗ ਨਾ ਉਹਦੇ ਦਿਲ ਨਾ ਉਹਦੇ ਖੋਪੜ ਹੁਣ ਸਾਰਾ ਦੇਸ਼ ਹੀ ਨੌਕਰੀ ਲੱਭਦਾ ਫਿਰਦਾ